ਸਤਿ ਸ਼੍ਰੀ ਅਕਾਲ ਦੋਸਤੋ। ਜਿਨ੍ਹਾਂ ਸੱਜਣਾਂ ਕੋਲ ਮੈਂ ਬੈਠਾ ਹਾਂ, ਨਾਂ ਹੀ ਕਾਫੀ ਹੈ। ਵਾਈਸ ਚਾਂਸਲਰੀਆਂ, ਚਾਂਸਲਰੀਆਂ, ਰਿਜ਼ਰਵ ਬੈਂਕ ਦਾ ਡਾਇਰੈਕਟਰ ਹੋਣਾ, ਏਸ਼ੀਆ ਦੇ ਲੈਵਲ ਦੇ ਉੱਤੇ ਬੜੇ ਬੜੇ ਅਹੁਦਿਆਂ ਨੂੰ ਮਾਣਨਾ, ਸਭ ਗੱਲਾਂ ਛੋਟੀਆਂ। ਮੈਂ ਇਸ ਸਮੇਂ ਬਹੁਤ ਮਾਣ ਮਹਿਸੂਸ ਕਰ ਰਿਹਾ ਸਰਦਾਰ ਸਰਦਾਰਾ ਸਿੰਘ ਜੌਹਲ ਹੋਰਾਂ ਦੇ ਕੋਲ ਬੈਠ ਕੇ। ਸ਼ਾਇਦ ਸਾਡੇ ਕੋਲ ਖੇਤੀਬਾੜੀ ਦੇ ਜਿਹੜੀ ਇਕਨੋਮਿਕਸ ਹੈ, ਉਸ ਤੋਂ ਵੱਡਾ ਐਕਸਪਰਟ ਇਹਨਾਂ ਤੋਂ ਸਾਡੇ ਕੋਲ ਨਹੀਂ ਹੈ ਇਸ ਸਮੇਂ ਕੋਈ। ਜੌਹਲ ਸਾਹਿਬ,
ਜੀ ਆਇਆਂ ਨੂੰ।
ਪਹਿਲਾਂ ਤਾਂ ਮੈਂ ਜੀ ਆਇਆਂ ਤੁਹਾਨੂੰ ਕਹਾਂਗਾ ਕਿ ਤੁਸੀਂ ਸਾਡੇ ਦਰਸ਼ਕਾਂ ਦੇ ਸਾਹਮਣੇ ਰੂਬਰੂ ਹੋ ਰਹੇ ਹੋ।
ਨਹੀਂ, ਤੁਸੀਂ ਮੇਰੇ ਕੋਲ ਆਏ ਆ। ਜੀ ਆਇਆਂ ਨੂੰ, ਹਾਂ।
ਕਿੱਥੇ ਖੜ੍ਹੀ ਹੈ ਪੰਜਾਬ ਦੀ ਕਿਸਾਨੀ? ਕਿਉਂਕਿ ਤੁਹਾਡੇ ਤੋਂ ਇਲਾਵਾ ਬਿਹਤਰ ਕੋਈ ਨਹੀਂ ਦੱਸ ਸਕਦਾ।
ਦੇਖੋ, ਪੰਜਾਬ ਦੀ ਕਿਸਾਨੀ ਜਿੱਥੇ ਖੜ੍ਹੀ ਆ, ਇਹ ਕੋਈ ਅੱਛੀ ਸਟੇਜ ਨਹੀਂ ਹੈ।
ਜੀ।
ਇਹ ਪਰਸਨਲ ਲੈਵਲ ਤੋਂ ਵੀ, ਐਨਵਾਇਰਮੈਂਟ ਲੈਵਲ ਤੋਂ ਵੀ ਅਤੇ ਰਿਸੋਰਸ ਦੇ ਲੈਵਲ ਤੋਂ ਵੀ।
ਜੀ।
ਇਸ ਵੇਲੇ ਜੇ ਦੇਖਿਆ ਜਾਵੇ ਤਾਂ ਛੋਟਾ ਕਿਸਾਨ ਬਹੁਤ ਮੁਸ਼ਕਿਲ 'ਚ ਹੈ।
ਜੀ।
ਉਹਦੇ ਕੋਈ ਇੰਨੀ ਕਮਾਈ ਨਹੀਂ ਕਿ ਘਰ ਨੂੰ ਚੰਗੀ ਤਰ੍ਹਾਂ ਚਲਾ ਸਕੇ,
ਜੀ।
ਆਪਣੇ ਬੱਚਿਆਂ ਨੂੰ ਪੜ੍ਹਾ ਸਕੇ,
ਜੀ।
ਐਮਰਜੈਂਸੀ ਪੈਣ ਪੈਣ 'ਤੇ ਕੋਈ ਹੈਲਥ ਦਾ ਪ੍ਰਬੰਧ ਕਰ ਸਕੇ।
ਜੀ।
ਇਹ ਜਿਹੜੀਆਂ ਲਾਈਫ ਹੈ ਪਿੰਡਾਂ ਦੀ,
ਹੂੰ।
ਇਹ ਇਸ ਲੈਵਲ 'ਤੇ ਆਈ ਹੋਈ ਆ ਕਿ ਜਿਹਨੂੰ ਕਹਿੰਦੇ ਰਿਸੋਰਸਲੈਸ ਹੋਏ ਆ ਉਹ ਲੋਕ।
ਜੀ। ਜੀ।
ਔਰ ਦੂਜੇ ਜਿਹੜੇ ਬੰਦੇ ਠੇਕੇ 'ਤੇ ਲੈਂਦੇ ਆ, ਉਹਨਾਂ ਦੀ ਆਪਣੀ ਪ੍ਰੋਬਲਮ ਹੈ।
ਜੀ।
ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਠੇਕਾ ਆ, ਉਹੀ ਪੂਰਾ ਨਹੀਂ ਹੁੰਦਾ,
ਹੂੰ। ਹੂੰ।
ਫਿਰ ਸੁਸਾਈਡਾਂ ਕਰਦੇ ਨੇ।
ਜੀ।
ਨੌਜਵਾਨਾਂ ਦੀ ਅਨਇੰਪਲੋਇਮੈਂਟ ਹੈ,
ਹੂੰ।
ਚਾਹੇ ਉਹ ਫਾਰਮਰ ਦੇ ਬੱਚੇ ਨੇ, ਚਾਹੇ ਉਹ ਨੋਨ ਫਾਰਮਰ ਦੇ ਬੱਚੇ ਨੇ ਪਿੰਡਾਂ ਦੇ ਵਿੱਚ।
ਜੀ।
ਸੋ ਇਕਨੋਮਿਕ ਐਂਗਲ ਤੋਂ ਪਿੰਡਾਂ ਦੀ ਹਾਲਤ ਜਿਹੜੀ ਆ ਬਹੁਤ ਸਟ੍ਰੈਸ ਵਾਲੀ ਆ।
ਜੀ।
ਕੋਈ ਕੋਈ ਫਾਰਮਰ ਹੈ ਜਿਹਦੇ ਕੋਲ ਜ਼ਮੀਨ ਜ਼ਿਆਦਾ ਆ, ਥੋੜ੍ਹੀ ਬਹੁਤੀ ਪੰਦਰਾਂ ਵੀਹ ਏਕੜ ਤੋਂ ਉੱਤੇ ਹੈ, ਉਹ ਰੋਟੀ ਖਾਣ ਜੋਗਾ ਹੈਗਾ,
ਜੀ। ਜੀ।
ਲੇਕਿਨ ਐਫਲੂਐਂਸੀ ਨਹੀਂ ਹੈ।
ਜੀ।
ਬਾਕੀ ਦੁਨੀਆ ਨੂੰ ਦੇਖ ਕੇ ਡੈਮੋਨਸਟ੍ਰੇਸ਼ਨ ਇਫੈਕਟ ਦੇ ਵਿੱਚ ਬੰਦੇ ਦਾ ਕਾਰਾਂ ਲੈਣ ਨੂੰ ਵੀ ਜੀਅ ਕਰਦਾ,
ਹੂੰ। ਜੀ।
ਬੰਦੇ ਨੂੰ ਸਾਰੀਆਂ ਗੈਜਟਸ ਲੈਣ ਨੂੰ ਵੀ ਜੀਅ ਕਰਦਾ, ਫਿਰ ਸੋਸ਼ਲ ਵੈਬ 'ਤੇ ਵੀ ਖਰਚ ਕਰਨ ਨੂੰ ਜੀਅ ਕਰਦਾ ਔਰ ਕਰਦਾ, ਕਰਜ਼ਾ ਲੈ ਕਰਦਾ ਔਰ ਉਹ 'ਚ ਫਸ ਜਾਂਦਾ।
ਜੀ। ਜੀ। ਜੀ ਜੀ। ਹੂੰ। ਜੀ।
ਸੋ ਮੈਂ ਕਹਿੰਦਾ ਹੁੰਦਾ, ਪਿੰਡਾਂ ਦੀ ਸੁਸਾਇਟੀ ਕਲਚਰਲ ਪੁਆਇੰਟ ਵੱਲੋਂ, ਸੱਭਿਆਚਾਰ ਵੱਲੋਂ, ਰਹਿਣ ਸਹਿਣ ਵੱਲੋਂ, ਬਿਹੇਵੀਅਰ ਵੱਲੋਂ ਔਰ ਤੁਸੀਂ ਇਕਨੋਮਿਕ, ਸੋਸ਼ਲ ਸਾਰੇ ਲਾਈਫ ਨੂੰ ਲੈ ਲਓ, ਮੈਨੂੰ ਕਹਿੰਦਾ ਇੱਕ ਸੱਪਣੀ ਵਰਗੀ ਹੁੰਦੀ ਹੈ।
ਜੀ ਜੀ ਜੀ
ਕਹਿੰਦੇ ਆ ਸੱਪਣੀ ਜਦ ਆਂਡਾ ਦਿੰਦੀ ਹੈ ਨਾ, ਉਹਦੇ ਗਿਰਦ ਇੱਕ ਚੱਕਰ ਲਾ ਦਿੰਦੀ ਹੈ, ਸਰਕਲ ਲਾ ਦਿੰਦੀ ਹੈ।
ਹੂੰ ਜੀ ਜੀ ਜੀ
ਉਹ ਜਿਹੜੇ ਬੱਚੇ ਨਿਕਲਦੇ ਉਹ ਖਾ ਜਾਂਦੀ ਹੈ।
ਜੀ
ਜਿਹੜਾ ਲਾਈਨ ਟੱਪ ਜਾਂਦਾ ਉਹ ਬਚ ਜਾਂਦਾ।
ਅੱਛਾ।
ਸੋ ਸਾਡੇ ਵਰਗੇ ਲਾਈਨ ਟੱਪ ਕੇ ਬਾਹਰ ਆਏ ਹੋਏ ਆ, ਬਹੁਤ ਸਾਰੇ ਜਿਹੜੇ ਆ ਪਿੰਡਾਂ ਦੀ ਸੁਸਾਇਟੀ ਉੱਥੇ ਖਾਧੀ ਜਾਂਦੀ ਹੈ।
ਜੀ
ਜ਼ਿੰਦਗੀ ਕੋਈ ਇੰਨੀ ਸਲੂਬਰੀਅਸ ਜ਼ਿੰਦਗੀ ਨਹੀਂ ਹੈ।
ਜੀ
ਬਾਕੀ ਤੁਸੀਂ ਜੇ ਖੇਤੀ ਦੀ ਇਕਨੋਮਿਕਸ ਦੀ ਗੱਲ ਕਰਦੇ ਹੋ,
ਜੀ
ਤਾਂ ਦੁਨੀਆ ਦਾ ਕੋਈ ਮੁਲਕ ਐਸਾ ਨਹੀਂ, ਚਾਹੇ ਅਮਰੀਕਾ ਹੈ, ਚਾਹੇ ਯੂਰਪ ਹੈ, ਚਾਹੇ ਜਾਪਾਨ ਹੈ, ਚਾਹੇ ਚਾਈਨਾ ਹੈ,
ਹੂੰ ਹੂੰ
ਜਾਂ ਜਿਹੜੇ ਡਿਵੈਲਪਿੰਗ ਕੰਟਰੀ ਨੇ ਅਫਰੀਕਾ, ਅਮਰੀਕਾ ਦੇ, ਸਾਊਥ ਅਮਰੀਕਾ ਦੇ,
ਜੀ
ਇਹ ਜਿਹੜੇ ਆ ਉਹ ਸਬਸਿਡੀ ਤੋਂ ਬਗੈਰ ਨਹੀਂ ਬਚਦੇ। ਕੋਈ ਤਕਰੀਬਨ ਸੱਠ ਦੇਸ਼ਾਂ ਦੇ ਵਿੱਚ ਜਿਹੜੇ ਸਬਸਿਡੀ ਦਿੰਦੇ ਆ, ਸੱਤ ਬਿਲੀਅਨ ਸੱਤ ਸੌ ਬਿਲੀਅਨ ਡਾਲਰ ਸਬਸਿਡੀ ਫਾਰਮਰਸ ਨੂੰ ਦਿੱਤੀ ਜਾਂਦੀ ਹੈ।
ਹੂੰ ਜੀ ਹੂੰ ਹੂੰ
ਇਹਦੇ ਮੁਕਾਬਲੇ 'ਚ ਇੰਡੀਆ 'ਚ ਲੈ ਲਓ, ਅਸੀਂ ਉਹ ਸਬਸਿਡੀ ਨਹੀਂ ਦੇ ਸਕਦੇ ਇੰਨੀ,
ਜੀ
ਪੈਸਾ ਨਹੀਂ ਹੈ।
ਹੂੰ
ਸੋ ਸਬਸਿਡੀ ਵੀ ਪੂਰੀ ਨਹੀਂ ਦੇ ਸਕਦੇ। ਫਾਰਮਰ ਦੇ ਕੋਲ ਆਪਣੇ ਵੀ ਫਾਰਮ ਬਹੁਤ ਛੋਟੇ ਆ, ਉਹਨਾਂ 'ਚ ਇਨਕਮ ਨਹੀਂ ਆਉਂਦੀ, ਇਸ ਕਰਕੇ ਬੁਰੀ ਹਾਲਤ ਵਿੱਚ ਹੈ ਕਿਸਾਨ।
ਜੀ ਤੇ ਕਿਸਾਨ ਨਿਕਲੇ ਕਿਵੇਂ ਜੀ ਇਹ ਤੋਂ ਬਾਹਰ?
ਜਦੋਂ ਟੈਕਨੋਲੋਜੀ ਇੰਪਰੂਵ ਹੁੰਦੀ ਹੈ,
ਜੀ
ਉਦੋਂ ਫਾਰਮ ਸੈਕਟਰ ਦੇ ਵਿੱਚ ਇੰਪਲੋਇਮੈਂਟ ਘਟਦੀ ਹੈ,
ਜੀ
ਕਿ ਬੰਦਾ ਰਿਪਲੇਸ ਹੁੰਦਾ। ਲੇਕਿਨ ਜਦ ਟੈਕਨੋਲੋਜੀ ਇੰਪਰੂਵ ਸੈਕੰਡਰੀ ਔਰ ਆਪਣੇ ਟਰਸ਼ਰੀ ਸੈਕਟਰ ਦੇ ਵਿੱਚ, ਇੰਡਸਟਰੀ ਔਰ ਬਿਜ਼ਨਸ 'ਚ ਹੁੰਦੀ ਹੈ, ਉਹਦੇ ਵਿੱਚ ਇੰਪਲੋਇਮੈਂਟ ਵੱਧਦੀ ਹੈ।
ਹੂੰ ਜੀ ਜੀ
ਸੋ ਇਹ ਮਾਡਲ ਜਿੱਥੇ ਵਰਕ ਕੀਤਾ ਆ, ਉੱਥੇ ਕੋਈ ਪ੍ਰੋਬਲਮ ਨਹੀਂ।
ਹਾਂ ਜੀ
ਕੀ ਹੁੰਦਾ ਆ ਕਿ ਐਗਰੀਕਲਚਰ ਸੈਕਟਰ ਤੋਂ ਇੰਪਲੋਇਮੈਂਟ ਜਿਹੜਾ, ਸੌਰੀ, ਲੇਬਰ ਹੈ, ਉਹ ਸਰਪਲਸ ਹੋ ਜਾਂਦੀ ਹੈ।
ਹੂੰ
ਉਸ ਲੇਬਰ ਨੂੰ ਪੁੱਲ ਕਰਦਾ ਆ ਦੋਨੋਂ ਸੈਕਟਰ, ਸਰਵਿਸ ਸੈਕਟਰ ਤੇ ਇੰਡਸਟਰੀ ਸੈਕਟਰ।
ਜੀ
ਪੁੱਲ ਇਫੈਕਟ ਨਾਲ ਕਿਉਂ? ਪੁੱਲ ਇਫੈਕਟ ਕੀ ਹੁੰਦਾ?
ਹੂੰ
ਜਦ ਤੁਹਾਨੂੰ ਬੈਟਰ ਓਪਰਚੁਨਿਟੀ ਮਿਲਦੀ ਹੈ, ਚੰਗੀ ਇਨਕਮ ਮਿਲਦੀ ਹੈ, ਬੈਟਰ ਇਨਕਮ ਮਿਲਦੀ ਹੈ, ਉਹਨੂੰ ਉਹ ਪੁੱਲ ਕਰਦੀ ਹੈ।
ਹੂੰ ਹੂੰ ਜੀ
ਜਿਹੜੇ ਡਿਵੈਲਪ ਕੰਟਰੀ ਉਹਨਾਂ ਵਿੱਚ ਹੀ ਵਰਕ ਕੀਤਾ।
ਹੂੰ
ਸਾਡੇ ਵਿੱਚ ਜਿਹੜਾ ਟਰਸ਼ਰੀ ਸਿਸਟਮ ਔਰ ਸੈਕੰਡਰੀ ਸਿਸਟਮ ਹੈ,
ਹੂੰ
ਉਹਨੇ ਉਹਨਾਂ ਨੂੰ ਪੁੱਲ ਨਹੀਂ ਕੀਤਾ।
ਲੇਬਰ ਸਰਪਲਸ ਹੋਈ ਹੈ,
ਹੂੰ
ਉਹਨੂੰ ਅਸੀਂ ਪੁਸ਼ ਆਊਟ ਕਰ ਰਹੇ ਹਾਂ।
ਜੀ।
ਯਾਨੀ ਸਾਡਾ ਪੁਸ਼ ਇਫੈਕਟ ਹੈ ਜਿਹਦੇ ਨਾਲ ਲੇਬਰ ਬਾਹਰ ਆਉਂਦੀ ਹੈ।
ਜੀ।
ਇਹ ਡਿਵੈਲਪ ਕੰਟਰੀ ਉਹਨਾਂ ਦਾ ਪੁੱਲ ਇਫੈਕਟ ਹੈ ਜਿਹਦੇ ਨਾਲ ਲੇਬਰ ਬਾਹਰ ਆਉਂਦੀ ਹੈ।
ਹੂੰ ਹੂੰ।
ਸਮਝੇ ਨਾ? ਸੋ ਅਸੀਂ ਇਹ ਦੂਜੇ ਫਿਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬੋਟਲ ਅਪ ਕਰਨ ਲਈ ਇਹਨਾਂ ਨੂੰ, ਪਾਪੂਲੇਸ਼ਨ ਨੂੰ ਪੰਜਾਬ ਪਿੰਡਾਂ ਦੇ ਵਿੱਚ, ਇਹਦੇ ਵਿੱਚ।
ਹੂੰ ਹੂੰ ਹੂੰ।
ਸੋ ਇਹਦੇ ਨਾਲ ਜਿਹੜੀ ਹਾਲਤ ਖਰਾਬ ਹੁੰਦੀ ਹੈ। ਜਿੰਨੀ ਦੇਰ ਤੁਹਾਡੀ ਇੰਡਸਟਰੀ ਔਰ ਸਰਵਿਸ ਸੈਕਟਰ ਪੂਰੇ ਡਿਵੈਲਪ ਨਹੀਂ ਹੁੰਦੇ ਉਹਨੂੰ ਨਹੀਂ ਹੁੰਦੇ, ਉਨੀ ਦੇਰ ਤੁਸੀਂ ਇਹ ਜਿਹੜੇ ਇਸ ਫੀਨੋਮਨਾ ਨੂੰ ਬੰਦ ਨਹੀਂ ਕਰ ਸਕਦੇ।
ਅਸੀਂ ਕਿੱਥੇ ਖੜ੍ਹੇ ਹਾਂ ਉਸ ਪੱਖੋਂ ਵੀ?
Need to develop industry and service sector with full support, ਪਹਿਲੀ ਗੱਲ ਤੇ।
ਜੀ।
ਐਗਰੀਕਲਚਰ ਦੇ ਵਿੱਚ ਸਬਸਿਡੀ ਸਾਨੂੰ ਡਾਇਰੈਕਟ ਦੇਣੀ ਚਾਹੀਦੀ ਜਿੰਨੀ ਵੀ ਦੇ ਸਕਦੇ ਹਾਂ। ਉਹ ਸਬਸਿਡੀ ਵੀ ਸਾਡੀ ਸਬਸਿਡੀ ਵੀ ਗਲਤ ਹੈ।
ਜੀ। ਹਾਂ।
ਔਰ ਸਬਸਿਡੀ ਦੇ ਵਿੱਚ ਫਰਜ਼ ਕੀਤਾ ਅਸੀਂ ਕਹਿੰਦੇ ਹਾਂ ਫ੍ਰੀ ਬਿਜਲੀ ਜੀ।
ਹੂੰ।
ਹੁਣ ਫ੍ਰੀ ਬਿਜਲੀ ਜਿਹੜੀ ਆ, it's a wrong subsidy.
ਹੂੰ।
ਇਸ ਸਬਸਿਡੀ ਨੇ ਪੰਜਾਬ ਦਾ ਤਾਂ ਸੱਤਿਆਨਾਸ਼ ਮਾਰਤਾ।
ਹੂੰ।
ਸਾਡੀ ਜਿਹੜੀ ਇਕੋਨਮੀ ਹੈ ਐਗਰੀਕਲਚਰ ਦੀ, ਉਹ ਝੋਨੇ ਔਰ ਕਣਕ 'ਤੇ ਸੀਮਿਤ ਹੋ ਕੇ ਰਹਿ ਗਈ।
ਹੂੰ।
ਪਾਣੀ ਅਸੀਂ ਪੁੱਲ ਆਊਟ ਕਰ ਰਹੇ ਹਾਂ।
ਹੂੰ।
ਸਾਡਾ ਵੀਹ ਪਰਸੈਂਟ ਵੀ ਜਿਹੜਾ ਇਹ ਪਾਣੀ ਦੀ ਰਿਕੁਆਇਰਮੈਂਟ ਫਸਲਾਂ ਦੀ,
ਹੂੰ। ਹੂੰ।
ਉਹ ਨਹਿਰੀ ਪਾਣੀ ਤੋਂ ਪੂਰੀ ਨਹੀਂ ਹੁੰਦੀ।
ਹੂੰ।
ਅੱਸੀ ਪਰਸੈਂਟ ਪਾਣੀ ਅਸੀਂ ਜ਼ਮੀਨ ਤੋਂ ਖਿੱਚ ਰਹੇ ਹਾਂ
ਜੀ।
ਔਰ ਉਹ ਰੀਚਾਰਜ ਨਹੀਂ ਹੋ ਰਿਹਾ, ਕਿਉਂਕਿ ਦਰਿਆ ਚੋਅ ਸਭ ਬੰਨ੍ਹ ਦਿੱਤੇ ਗਏ ਆ।
ਹੂੰ। ਹੂੰ।
ਤੇ ਉਹਦੇ ਨਾਲ ਜਿਹੜਾ ਆ ਕੋਈ ਰੀਚਾਰਜ ਨਹੀਂ ਹੋ ਰਿਹਾ। ਜਿੱਥੋਂ ਤੱਕ ਬਰਸਾਤ ਦਾ ਪਾਣੀ ਦਾ ਸਵਾਲ ਹੈ, ਉਹਨੂੰ ਵੀ ਅਸੀਂ ਰੀਚਾਰਜ ਖੇਤਾਂ 'ਚ ਨਹੀਂ ਕਰ ਸਕਦੇ।
ਹੂੰ। ਜੀ।
ਉਹਦਾ ਰੀਜ਼ਨ ਹੈ ਕਿ ਉਹਦੇ ਖੇਤਾਂ ਦੇ ਵਿੱਚ ਇੰਨੀ ਕੈਮੀਕਲਸ ਨੇ, ਫਰਟੀਲਾਈਜ਼ਰ, ਇਨਸੈਕਟੀਸਾਈਡ, ਪੈਸਟੀਸਾਈਡਸ,
ਹੂੰ। ਜ਼ਹਿਰ ਬਣਾ ਦੇਗਾ ਪਾਣੀ ਨੂੰ।
ਉਹ ਪਾਣੀ ਅਗਰ ਅਸੀਂ ਵਿੱਚ ਚਾਰਜ ਕਰਾਂਗੇ, ਥੱਲੇ ਪੀਣ ਵਾਲਾ ਪਾਣੀ ਵੀ ਖਰਾਬ ਹੋ ਜਾਊਗਾ।
ਹੂੰ।
ਸੋ ਪਾਣੀ ਵਹਿ ਜਾਂਦਾ। ਜੇ ਉਹ ਖੇਤਾਂ ਵਿੱਚ ਹੀ ਅਬਜ਼ੌਰਬ ਨਹੀਂ ਹੁੰਦਾ, ਉਨਾ ਚਿਰ ਗੱਲ ਨਹੀਂ ਹੁੰਦੀ।
ਹੂੰ।
ਰੀਚਾਰਜ ਨਹੀਂ ਕਰ ਸਕਦੇ, ਲੇਕਿਨ ਖੇਤਾਂ 'ਚ ਅਬਜ਼ੌਰਬ ਕਰ ਸਕਦੇ ਹਾਂ।
ਹੂੰ।
ਇਹ ਸਾਡੇ ਸਮਝ ਨਹੀਂ ਹੈ।
ਹੂੰ।
ਸੋ ਅਸੀਂ ਪਾਣੀ ਡਰਾ ਕਰ ਰਹੇ ਹਾਂ। ਮੈਕਸੀਮਮ ਦੋ ਦਹਾਕਿਆਂ 'ਚ ਇਹ ਪਾਣੀ ਇਸ ਲੈਵਲ 'ਤੇ ਚਲਾ ਜਾਏਗਾ, ਸਾਨੂੰ ਪੀਣ ਵਾਲਾ ਪਾਣੀ ਮਿਲਣਾ ਮੁਸ਼ਕਲ ਹੋ ਜਾਏਗਾ।
ਯਾਨੀ ਪੰਜਾਬ ਦਾ ਜਿਹੜਾ ਨਾਂ ਇਹ ਖਤਮ ਹੋ ਕੇ ਹੋ ਜਾਏਗਾ ਪੱਖੋਂ।
ਇਹ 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 ਚੀਜ਼ ਇਹ ਚੀਜ਼ ਹੋ ਜਾਏਗੀ। ਔਰ ਮੈਂ ਸਾਨੂੰ ਉੱਨੀ ਸੌ ਛਿਆਸੀ ਤੋਂ ਵਾਰਨਿੰਗ ਦੇ ਰਿਹਾ, ਅੱਜ ਦਾ ਨਹੀਂ ਹੈ, ਮੈਂ ਹੁਣ ਨਹੀਂ ਕਹਿ ਰਿਹਾ ਇਹ ਹੋ ਰਿਹਾ।
ਹੂੰ। ਜੀ।
ਛਿਆਸੀ ਤੋਂ ਵਾਰਨਿੰਗ ਦੇ ਦਿੱਤੀ। ਜਦ ਪਹਿਲੀ ਰਿਪੋਰਟ ਦਿੱਤੀ ਸੀ, ਮੈਂ ਉਦੋਂ ਕਿਹਾ ਸੀ ਕਿ ਘੱਟੋ ਘੱਟ ਵੀਹ ਪਰਸੈਂਟ ਏਰੀਆ ਅੰਡਰ ਰਾਈਸ ਜਿਹੜਾ ਉਹਨੂੰ ਖਤਮ ਕਰੋ, ਤਾਂ ਤੁਹਾਡਾ ਵਾਟਰ ਬੈਲੈਂਸ ਰਹਿਣਾ।
ਹੂੰ। ਹੂੰ।
ਦੂਜੀ ਰਿਪੋਰਟ ਮੈਂ ਦੋ ਹਜ਼ਾਰ ਦੋ 'ਚ ਦਿੱਤੀ ਸੀ।
ਹੂੰ।
ਉਹਦੇ ਵਿੱਚ ਮੈਂ ਕਿਹਾ ਸੀ ਕਿ ਇੱਕ ਮਿਲੀਅਨ ਹੈਕਟੇਅਰ ਜਿਹੜਾ ਜ਼ਮੀਨ ਹੈ, ਉਹ ਜਦੋਂ ਤੱਕ ਤੁਸੀਂ ਘੱਟ ਨਹੀਂ ਕਰਦੇ ਰਾਈਸ ਵੱਲੋਂ, ਉਨੀ ਦੇਰ ਤੁਹਾਡਾ ਜਿਹੜਾ ਹੈਗਾ ਵਾਟਰ ਬੈਲੈਂਸ ਨਹੀਂ ਰਹਿਣਾ।
ਹੂੰ ਹੂੰ
ਜਿਹੜਾ ਅੱਸੀ ਪਰਸੈਂਟ ਪਾਣੀ ਐਗਰੀਕਲਚਰ, ਸੋਲਾਂ ਪਰਸੈਂਟ ਸ਼ਹਿਰਾਂ 'ਚ ਲੱਗਦਾ, ਚਾਹੇ ਉਹ ਇੰਡਸਟਰੀ ਹੈ, ਸਰਵਿਸ ਹੈ, ਕੰਮ ਪਿੰਡ ਹੈ।
ਚੁਰਾਸੀ ਪਰਸੈਂਟ ਐਗਰੀਕਲਚਰ ਸੈਕਟਰ ਤੇ ਸੋਲਾਂ ਪਰਸੈਂਟ ਇੰਡਸਟਰੀ ਵਗੈਰਾ ਜੀ।
ਇਹ ਇਹਦੇ ਸੋਲੂਸ਼ਨ ਦਿੱਤੇ ਆ ਮੈਂ,
ਹੂੰ
ਲੇਕਿਨ ਅਜੇ ਤੱਕ ਵੀ ਕੋਈ ਉਹਦੀ ਪਰਵਾਹ ਨਹੀਂ ਕਰਦਾ।
ਹੂੰ
ਰਿਪੋਰਟਾਂ ਤਾਂ ਮੇਰੀਆਂ ਤਾਂ ਗੌਰਮੈਂਟ ਨੇ ਬਰਕਤ ਹਲਕੇ ਵੀ ਨਹੀਂ ਦੇਖਿਆ, ਬਣਵਾ ਲਈਆਂ।
ਹੂੰ ਜੀ।
ਇਹ ਆਨਸਰ ਇਹਦਾ ਹੋਣਾ ਚਾਹੀਦਾ
ਹੂੰ
ਕਿ ਡਾਇਰੈਕਟ ਸਬਸਿਡੀ ਦਿੱਤੀ ਜਾਵੇ, ਜਿੰਨਾ ਵੀ ਹੈ ਲੈ ਦੇ ਕੇ ਪਾਣੀ 'ਤੇ ਹੋਰ ਸਬਜ਼ੀ ਦੇਣੀ ਆ, ਪਰ ਏਕੜ ਦੇ ਹਿਸਾਬ ਨਾਲ ਛੋਟੇ ਫਾਰਮਰ ਨੂੰ ਜ਼ਿਆਦਾ ਦਿੱਤੀ ਜਾਵੇ, ਵੱਡੇ ਨੂੰ ਗ੍ਰੇਡ ਆਊਟ ਕਰ ਦਿਓ ਹੌਲੀ ਹੌਲੀ।
ਹੂੰ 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 ਜੀ।
ਤੁਸੀਂ ਫੇਸ ਕਰ ਸਕਦੇ ਹੋ, ਤੁਸੀਂ ਫੋਕਸ ਕਰ ਸਕਦੇ ਹੋ। ਜਾਂ ਇਨਫੈਕਟ ਫਿਰ ਉਹਦੇ ਨਾਲ ਇਹ ਫਾਇਦਾ ਹੋ ਜਾਊਗਾ ਡਾਇਰੈਕਟ ਨਾਲ ਕਿ ਜਿਹਨਾਂ ਕੋਲ ਪਾਣੀ ਹੈ ਨਹੀਂ, ਜਿਹੜੇ ਛੋਟੇ ਫਾਰਮਰ ਹੈ, ਉਹਨਾਂ ਨੂੰ ਜ਼ਿਆਦਾ ਫਾਇਦਾ ਹੋ ਜਾਊ।
ਹੂੰ
ਔਰ ਉਹਦੇ ਨਾਲ ਕੀ ਹੋਊਗਾ?
ਜੀ।
ਪਹਿਲਾਂ ਉਹ ਸਬਸਿਡੀ ਦਿਓ, ਫਿਰ ਬਿਜਲੀ ਨੂੰ ਚਾਰਜ ਕਰੋ,
ਹੂੰ ਪਹਿਲਾਂ ਸਬਸਿਡੀ ਦਿਓ, ਫਿਰ ਬਿਜਲੀ ਚਾਰਜ ਕਰੋ।
ਉਸੇ ਚਾਰਜ ਕਰੋ। ਪਰ ਤਾਂ ਛੇ ਮਹੀਨੇ ਬਾਅਦ ਜਦ ਤੁਸੀਂ ਬਿੱਲ ਲੈਣਾ ਜਾਂ ਤਿੰਨਾਂ ਮਹੀਨਿਆਂ ਲੈਣਾ, ਸਬਸਿਡੀ ਉਸੇ ਹਿਸਾਬ ਨਾਲ ਪਹਿਲਾਂ ਸਬਸਿਡੀ ਦੇ ਲਓ, ਫਿਰ ਉਹ ਉੱਥੋਂ ਚਾਰਜ ਕਰੋ।
ਹੂੰ ਹੂੰ ਹੂੰ
ਮੀਟਰਡ ਸਪਲਾਈ ਦੇਣੀ ਚਾਹੀਦੀ ਹੈ, ਫੁੱਲ ਰੇਟ 'ਤੇ ਦੇਣੀ ਚਾਹੀਦੀ ਹੈ, ਸਮਝਿਆ ਨਾ?
ਮੀਟਰ ਸਪਲਾਈ। ਜੀ ਜੀ।
ਅਤੇ ਉਹ ਉਹਦੇ ਨਾਲ ਇਹ ਫਾਇਦਾ ਹੋਊ। ਹੁਣ ਤਾਂ ਇਹ ਆ ਕਿਉਂਕਿ ਗੌਰਮੈਂਟ ਸਬਸਿਡੀ ਪਾਣੀ ਫਰੀ ਦਿੰਦੀ ਆ। ਸਾਡਾ ਬਾਈ ਮਿਲੀਅਨ ਟਨ ਫੂਡ ਗ੍ਰੇਨ ਜਿਹੜਾ ਉਹ ਪੰਜਾਬ 'ਚੋਂ ਬਾਈ, ਤੇਈ, ਕਈ ਵਾਰੀ ਚੌਵੀ ਵੀ ਹੋ ਜਾਂਦਾ, ਵੀਹ ਵੀ ਹੋ ਜਾਂਦਾ, ਇਹ ਬਾਹਰ ਜਾਂਦਾ ਰਾਈਸ ਅਤੇ ਆਪਣਾ ਕਣਕ।
ਹੂੰ ਹੂੰ ਕਣਕ। ਹੂੰ
ਉਹਦੀ ਜਿਹੜੀ ਪ੍ਰਾਈਸ ਹੁੰਦੀ ਆ, ਉਹ ਐਮ ਐਸ ਪੀ 'ਤੇ ਹੁੰਦੀ, ਮਿਨੀਮਮ ਸਪੋਰਟ ਪ੍ਰਾਈਸ.
ਹੂੰ
M S P calculate ਕਰਨ ਲੱਗਿਆਂ ਕੋਸਟ ਆਫ ਪ੍ਰੋਡਕਸ਼ਨ ਮੱਦੇਨਜ਼ਰ ਰੱਖਿਆ ਜਾਂਦਾ।
ਹੂੰ
ਜੇ ਫਰਜ਼ ਤਾਂ ਬਿਜਲੀ ਫਰੀ ਦਿੱਤੀ ਹੈ, ਪਾਣੀ ਫਰੀ ਹੈ, ਉਹਦੀ ਕੋਸਟ ਜ਼ੀਰੋ ਲੱਗ ਜਾਂਦੀ ਹੈ।
ਹੂੰ ਤੇ ਜ਼ੀਰੋ ਕਾਸਟ ਲਾਉਂਦੇ ਆ ਉਹਦੀ।
ਹਾਂ, ਕਿਉਂ? ਸੋ ਜਿੱਥੋਂ ਤੱਕ ਕੋਸਟ ਆਫ ਪ੍ਰੋਡਕਸ਼ਨ ਨੂੰ ਕੰਸੀਡਰ ਕੀਤਾ ਜਾਂਦਾ, ਉਹਦੇ ਉਨੀ ਉਹਦੀ ਪ੍ਰਾਈਸ ਘੱਟ ਜਾਂਦੀ ਹੈ,
ਹੂੰ
ਐਮ ਐਸ ਪੀ ਘੱਟ ਜਾਂਦੀ ਹੈ।
ਜੀ।
ਐਮ ਐਸ ਪੀ ਘੱਟ ਜਾਂਦੀ ਹੈ ਤਾਂ ਨਾਲ ਹੀ ਉਹਦਾ ਇਸ਼ੂ ਪ੍ਰਾਈਸ ਘੱਟ ਜਾਂਦੀ ਹੈ ਜਿਹੜੀ ਕੰਜ਼ਿਊਮਰ ਲੈਂਦਾ।
ਹੂੰ ਹੂੰ
ਸੋ ਸਬਸਿਡੀ ਫਾਰਮਰ ਦੇ ਨਾਂ 'ਤੇ ਕੰਜ਼ਿਊਮਰ ਦੇ ਪੱਲੇ ਪੈ ਜਾਂਦੀ ਹੈ।
ਅੱਛਾ।
ਫਾਰਮਰ ਨੂੰ ਫਾਇਦਾ ਨਹੀਂ ਹੁੰਦਾ, ਕਿਉਂਕਿ ਉਨੀ ਉਹਦੀ ਕੀਮਤ ਘਟਦੀ ਹੈ, ਐਮ ਐਸ ਪੀ ਘਟਦੀ ਹੈ।
ਜੀ। ਹੂੰ ਜੀ।
ਜੇ ਤੁਸੀਂ ਡਾਇਰੈਕਟ ਸਬਸਿਡੀ ਦੇ ਕੇ ਚਾਰਜ ਕਰੋਗੇ, ਉਹ ਕੋਸਟ 'ਚ ਗਿਣੀ ਜਾਊਗੀ।
ਹੂੰ
ਸਬਸਿਡੀ ਵੀ ਫਾਰਮਰ ਨੂੰ ਮਿਲ ਗਈ,
ਹੂੰ
ਉਹਦੀ ਕੋਸਟ ਆਫ ਪ੍ਰੋਡਕਸ਼ਨ ਵੀ ਪੂਰੀ ਗਿਣੀ ਗਈ ਔਰ ਉਹਨੂੰ ਐਮ ਐਸ ਪੀ ਵੀ ਮਿਲ ਗਈ।
ਹੂੰ
ਫਿਰ ਪੱਲੇ ਪਊ ਇਹਨਾਂ ਦੇ ਦੋਨੋਂ ਪਾਸੇ।
ਜੀ।
ਸੋ ਦੂਜੀ ਗੱਲ ਇਹ ਆ ਵੀ ਐਮ ਐਸ ਪੀ ਜਿਹੜੀ ਆ, ਫਾਇਦਾ ਉਹਨੂੰ ਹੈ ਜਿਹਦੇ ਕੋਲ ਚਾਰ ਦਾਣੇ ਵੇਚਣ ਨੂੰ ਆ।
ਹੂੰ
ਜਾਂ ਛੋਟਾ ਫਾਰਮਰ ਤਾਂ ਗਰੀਬ ਕੋਲ ਵੇਚਣ ਨੂੰ ਕੁਛ ਨਹੀਂ।
ਹੂੰ
ਕੋਈ ਦੋ ਵੀਹ ਤੀਹ ਚਾਲੀ ਕੁਇੰਟਲ ਹੋ ਗਈ ਜ਼ਿਆਦਾ ਜ਼ਿਆਦਾ, ਜਿਹੜਾ ਇੱਕ ਇੱਕ ਦੋ ਦੋ ਏਕੜ ਉਹਦਾ ਕੁਛ ਵੀ ਨਹੀਂ ਹੈ, ਸਮਝੇ ਨਾ।
ਹੂੰ ਹੂੰ
ਸੋ ਹਾਲਤ ਖਰਾਬ ਹੈ। ਇਹ ਕਰੈਕਟ ਇਸ ਤਰ੍ਹਾਂ ਹੀ ਹੋ ਸਕਦੀ ਹੈ ਕਿ ਜਿੰਨੀ ਸਬਸਿਡੀ ਫਾਰਮਰ ਨੂੰ ਦੇ ਸਕਦੇ ਆ, ਡਾਇਰੈਕਟ ਸਬਸਿਡੀ ਦਿਓ, ਉਹਨੂੰ ਫੋਕਸ ਕਰਕੇ ਦਿਓ ਔਰ ਚਾਰਜ ਕਰੋ ਪਾਣੀ ਵਾਸਤੇ।
ਹੂੰ ਹੂੰ ਹੂੰ
ਪਾਣੀ ਵੀ ਬਚਾਓਗੇ, ਰਿਸੋਰਸ ਵੀ ਬਚਣਗੇ, ਫਾਰਮਰ ਦੇ ਪੱਲੇ ਵੀ ਪੈ ਜਾਊਗਾ।
ਹੂੰ ਹੂੰ ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਐਗਰੀਕਲਚਰ 'ਤੇ ਜਿਹੜੀ ਲੱਗੀ ਸੀ ਪ੍ਰਦਰਸ਼ਨੀ ਲੱਗੀ, ਉਹ ਦੇਖਣ ਗਿਆ ਸੀਗਾ। ਜਿਹੜੀ ਮਸ਼ੀਨਰੀ ਹੈ ਬਹੁਤ ਜ਼ਿਆਦਾ ਕੋਸਟਲੀ ਹੈ ਅਤੇ ਕਿਸਾਨ ਵੀ ਖਰੀਦਣ ਤੋਂ ਹਟਦਾ ਨਹੀਂ ਹੈਗਾ, ਆਮ ਕਿਸਾਨ ਵੀ ਹੈ ਜਿਹੜਾ ਕਰਜ਼ਾ ਲੈ ਕੇ ਖਰੀਦਦਾ।
ਕਰਜ਼ਾ ਲੈ ਕੇ ਖਰੀਦਦਾ,
ਇਹ ਤਾਂ ਫਿਰ ਜਿਹੜਾ ਟ੍ਰੈਂਡ ਜਿਹੜਾ ਹੈ ਕਿੱਧਰ ਲੈ ਕੇ ਜਾਏਗਾ ਸਾਨੂੰ?
ਦੇਖੋ ਉਹਦਾ ਆਨਸਰ ਇਹਦਾ ਆਨਸਰ ਹੈਗਾ, ਉਹਦਾ ਆਨਸਰ ਇਹ ਹੈ ਕਿ ਤੁਸੀਂ ਸਰਵਿਸ ਸੈਂਟਰ ਕ੍ਰੀਏਟ ਕਰੋ,
ਹੂੰ ਜੀ।
ਪ੍ਰਾਈਵੇਟ ਸੈਕਟਰ 'ਚ ਕਰੋ, ਗੌਰਮੈਂਟ ਸੈਕਟਰ 'ਚ ਨਹੀਂ ਹੋਣੇ। ਪ੍ਰਾਈਵੇਟ ਸੈਕਟਰ 'ਚ ਉੱਥੇ ਸਬਸਿਡੀ ਦਿਓ ਜਿਹੜੀਆਂ ਹਰ ਕਿਸਮ ਦੀ ਮਸ਼ੀਨ ਉਹ ਸਰਵਿਸ ਸੈਂਟਰ ਮਲਟੀਪਲ ਨੰਬਰ 'ਤੇ ਪਈ ਹੋਵੇ, ਐਕਸਪੈਂਡ ਕਰਕੇ।
ਹੂੰ ਜੀ।
ਮੇਰੀ ਜ਼ਮੀਨ ਥੋੜ੍ਹੀ ਆ, ਦੋ ਏਕੜ ਹੈ, ਚਾਰ ਏਕੜ ਹੈ, ਸੱਤ ਏਕੜ ਹੈ, ਪੰਜ ਏਕੜ ਹੈ,
ਹੂੰ
ਮੈਂ ਪਾਣੀ ਲਾਤਾ, ਬੱਤੇ ਆਉਣ ਵਾਲੀ ਹੈ ਕੱਲ੍ਹ ਨੂੰ, ਜਾ ਕੇ ਰਜਿਸਟਰ ਕਰਾਤਾ ਵੀ ਇਹ ਮੇਰੇ ਇੰਨੇ ਖੇਤ ਵਾਹੁਣ ਵਾਲੇ,
ਹੂੰ ਹੂੰ
ਉਹ ਵਾਹ ਜਾਣਗੇ, ਬੀਜ ਜਾਣਗੇ, ਹਾਰਵੈਸਟ ਕਰ ਲੈਣਗੇ, ਸਭ ਕੁਛ ਕਰ ਜਾਣ।
ਹੂੰ ਹੂੰ
ਮਸ਼ੀਨ ਉੱਥੋਂ ਤੁਸੀਂ ਹਾਇਰ ਕਰੋ।
ਹੂੰ ਤਾਂ ਕੋਆਪਰੇਟਿਵ ਮਾਡਲ ਸੀਗਾ ਪੰਜਾਬ ਦਾ।
ਪੰਜਾਬ ਫਾਰਮਰ ਜਾਂ ਜਿਹੜੇ ਨੇ ਇਹ they are not cooperative minded, ਇਹ ਇੰਡੀਵਿਜੂਅਲਿਸਟਿਕਸ ਨੇ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੇ ਆ।
ਹੂੰ ਅੱਛਾ। ਹੂੰ
ਕੋਆਪਰੇਸ਼ਨ ਤਾਂ ਸਾਡੇ ਬਲੱਡ 'ਚ ਹੀ ਹੈ ਨਹੀਂ, ਇਹ ਪ੍ਰੋਬਲਮ ਹੈ।
ਅੱਛਾ।
ਦੇਅਰਫੋਰ ਅਸੀਂ ਪ੍ਰੋਡਿਊਸ ਕਰਦੇ ਹਾਂ ਇੰਡੀਵਿਜੂਅਲੀ, ਮੰਡੀ ਸੁੱਟੇ ਉਹਨੇ ਕਿ ਸਿੱਟਿਆ ਦੇ ਦਾਣੇ ਜੀ।
ਹੂੰ
ਗੁਜਰਾਤੀ ਫਾਰਮਰ ਆ, ਮੰਡੀ ਤੋਂ ਬੈਕ ਪ੍ਰੋਡਕਸ਼ਨ 'ਤੇ ਆਉਂਦਾ, ਕੀ ਚਾਹੀਦਾ ਮਾਰਕੀਟ ਦੇ ਵਿੱਚ, ਉਹ ਪ੍ਰੋਡਿਊਸ ਕਰਦਾ।
ਹੂੰ
ਅਸੀਂ ਪ੍ਰੋਡਿਊਸ ਕਰਦੇ ਹਾਂ, ਮੰਡੀ ਵਿੱਚ ਸਿੱਟੇ ਆਉਂਦੇ ਹਾਂ।
ਹੂੰ
ਇੰਡੀਵਿਜੂਅਲ ਦੀਆਂ ਸਾਡੀਆਂ ਜੈਲਸੀਜ਼ ਨੇ, ਅਸੀਂ ਪੋਲੀਟੀਕਲੀ ਵੰਡੇ ਹੋਏ ਹਾਂ, ਯਾਨੀ ਸਿਰਫ ਅਸੀਂ ਵੋਟ ਹੀ ਵੱਖਰੇ ਵੱਖਰੇ ਪਾਉਂਦੇ, ਸਾਡੇ ਤਾਂ ਭਾਈਚਾਰਾ ਟੁੱਟਿਆ ਪਿਆ।
ਹੂੰ ਹੂੰ ਹੂੰ
ਅਤੇ ਇੱਥੇ ਕੋਪਰੇਸ਼ਨ ਜਿਹੜੀ ਪੰਜਾਬ ਦੇ ਵਿੱਚ ਕੋਪਰੇਸ਼ਨ ਚੱਲਣੀ ਬਹੁਤ ਔਖੀ ਹੈ। ਕੋਆਪਰੇਟਿਵ ਮਾਰਕੀਟਿੰਗ ਸੁਸਾਇਟੀਜ਼ ਹੈਗੀਆਂ ਥੋੜ੍ਹੀ ਬਹੁਤੀਆਂ,
ਹੂੰ
ਪਰ ਕੋਈ ਉਹਦਾ ਵੀ ਇਫੈਕਟਿਵ ਨਹੀਂ ਹੈ ਸਹੀ ਪੁੱਛੋ ਤਾਂ।
ਜੀ।
ਇਹ ਤਾਂ ਪ੍ਰਾਈਵੇਟ ਸੈਕਟਰ ਇਹਦੇ ਵਿੱਚ ਜਿਹੜਾ ਨਾ ਆਵੇਗਾ, ਉਹ ਉਹ ਉਹਦੇ ਨਾਲ ਕੋਆਪਰੇਟ ਕਰਕੇ ਚੱਲ ਚੱਲ ਸਕਦਾ।
ਹੂੰ
ਜਿੱਦਾਂ ਮੈਂ ਤੁਹਾਨੂੰ ਕਿਹਾ ਸਰਵਿਸ ਸੈਂਟਰ ਹੈ,
ਹੂੰ
ਜੇ ਇਹ ਗੌਰਮੈਂਟ ਚਲਾਉਂਗੇ ਫਿਰ ਹੋ ਜਾਣਗੇ।
ਹੂੰ
ਇਹ ਗੌਰਮੈਂਟ ਇੰਪਲਾਈ ਜਿਹੜਾ ਨਾ ਸਾਡਾ, ਉਹ ਜ਼ਿੰਮੇਵਾਰ ਨਹੀਂ ਹੈ ਮਾਫ ਕਰਨਾ।
ਹੂੰ
ਉਹਨੂੰ ਸਿਰਫ ਤਨਖਾਹ 'ਤੇ ਲੋੜ ਹੈ। ਉਸ ਤੋਂ ਬਾਅਦ ਉਹ ਧਰਨਾ ਮਾਰ ਕੇ ਬਹਿ ਜਾਂਦਾ ਵੀ ਮੈਂ ਹੁਣ ਸਰਕਾਰ ਦਾ ਜਵਾਈ ਹਾਂ।
ਹੂੰ
ਸਮਝੇ ਨਾ? ਸੋ ਇਹ ਤਾਂ ਪ੍ਰਾਈਵੇਟ ਸੈਕਟਰ ਜਿੱਥੇ ਬਿਜ਼ਨਸ ਇੰਟਰਸਟ ਹੋਵੇ, ਉਹ ਕਾਮਯਾਬ ਕਰ ਸਕਦਾ।
ਹੂੰ ਇੱਕ ਸਲਾਹ ਤੁਸੀਂ ਸਿੱਧੀ ਕਿਸਾਨ ਨੂੰ ਕੀ ਦਿਓਗੇ, ਇੱਕ ਸਰਕਾਰ ਨੂੰ ਕੀ ਸਲਾਹ ਦਿਓਗੇ? ਇੱਕ ਇੱਕ ਜੇ ਲਾਈਨ 'ਚ ਗੱਲ ਕਹਿਣੀ ਹੋਵੇ।
ਦੇਖੋ, ਇੱਕ ਸਲਾਹ ਨਾਲ ਗੱਲ ਨਹੀਂ ਬਣਦੀ।
ਜੀ।
ਮੈਂ ਰਿਪੋਰਟਾਂ ਪੂਰੀਆਂ ਦਿੱਤੀਆਂ। ਪਿਛਲੀ ਵਾਰੀ ਜਦ ਕਾਂਗਰਸ ਜਿੱਤੀ ਹੈ ਜਦ, ਉਦੋਂ ਪਹਿਲਾਂ ਇੱਕ ਮੈਂ ਇਲੈਕਸ਼ਨ ਤੋਂ ਪਹਿਲਾਂ ਇੱਕ ਰਿਪੋਰਟ ਦਿੱਤੀ ਸੀ ਇੱਕ ਲੈਕਚਰ ਦੇ ਫਾਰਮ ਦੇ ਵਿੱਚ।
ਹੂੰ ਜੀ।
ਉਹਦੇ ਵਿੱਚ ਮੈਂ ਸਾਰਾ ਫਾਰਮ ਸੈਕਟਰ ਐਨ ਚੰਗੀ ਤਰ੍ਹਾਂ ਡੀਲ ਕੀਤਾ ਸੀ ਵੀ ਕੀ ਕੀ ਹੋਣਾ ਚਾਹੀਦਾ।
ਹੂੰ
ਔਰ ਉਹ ਇੱਕ ਏਜੰਡਾ ਬਣਾ ਕੇ ਮੈਂ ਸਾਰੀਆਂ ਪਾਰਟੀਆਂ ਨੂੰ ਭੇਜਿਆ ਸੀ ਵੀ ਕੋਈ ਵੀ ਪਾਵਰ 'ਚ ਆਵੇ, ਜੇ ਤੁਸੀਂ ਕਿਸਾਨੀ ਬਚਾਉਣੀ ਹੈ ਤਾਂ ਇਹ ਇਸ ਤਰ੍ਹਾਂ ਬਚ ਸਕਦੀ ਹੈ।
ਜੀ। ਹੂੰ ਹੂੰ
ਮਾਡਲ ਹੈ ਇੱਕ, ਸਲਾਹ ਦਾ ਪੁੱਛੋਗੇ ਤਾਂ ਜਾਪਾਨੀ ਮਾਡਲ ਅਡਾਪਟ ਕਰੋ
ਜੀ।
ਐਗਰੀਕਲਚਰ 'ਚ।
ਉਹ ਕੀ?
ਜਾਪਾਨ ਦੇ ਵਿੱਚ ਨੱਬੇ ਪਰਸੈਂਟ ਪਲੱਸ
ਹੂੰ
ਫਾਰਮਰਸ ਨੇ ਜਿਹੜੇ ਪਾਰਟ ਟਾਈਮ ਫਾਰਮਰ ਹੈ।
ਹੂੰ
ਉਹਨਾਂ ਦੀ ਪਚਾਨਵੇਂ ਪਰਸੈਂਟ ਇਨਕਮ ਜਿਹੜੀ ਹੈ ਨਾਨ ਫਾਰਮ ਸੈਕਟਰ ਤੋਂ ਆਉਂਦੀ ਹੈ।
ਹੂੰ
ਔਰ ਔਰ ਫ੍ਰੀ ਟਾਈਮ ਦੇ ਵਿੱਚੋਂ ਆਪਣਾ ਘਰ ਦੇ ਵਿੱਚ ਮਾੜੇ ਮੋਟੇ ਜਿਹੜੇ ਉਹ ਖੇਤੀ ਉਹ ਖੇਤੀ ਕਰ ਲੈਂਦੇ ਆ।
ਖੇਤੀ ਕਰ ਲੈਂਦੇ। ਹੂੰ
The same model is in China, different manner ਦੇ ਨਾਲ।
ਹੂੰ
ਸਾਡੇ ਕੋਲ ਮਿਸਾਲਾਂ ਹੈਗੀਆਂ ਹੋਈਆਂ।
ਜੀ।
ਸੋ ਮਿਸਾਲਾਂ ਨੂੰ ਪੜ੍ਹ ਕੇ ਕਰਕੇ ਸਮ ਸਮਝ ਕੇ ਤਾਂ ਇਹ ਐਪਲੀਕੇਸ਼ਨ ਹੋ ਸਕਦੀ ਹੈ।
ਜੀ।
ਛੋਟਾ ਫਾਰਮਰ ਜਿਹੜਾ ਆ, he must have an alternate income.
ਜੀ।
ਔਰ ਉਹ ਜਦ ਤੱਕ ਤੁਸੀਂ ਇੰਡਸਟਰੀ ਨੂੰ ਬਜਾਏ ਦੇ ਕਿ ਤੁਸੀਂ ਇੰਡਸਟਰੀਅਲ ਪਾਰਕ ਬਣਾਓ, ਤੁਸੀਂ ਫਿਰ ਇੰਡਸਟਰੀ ਨੂੰ ਪਿੰਡਾਂ ਵਿੱਚ ਸਪਰੈਡ ਕਰੋ।
ਹੂੰ ਜੀ।
ਉਹ ਵੀ ਮੈਂ ਸਾਰਾ ਮਾਡਲ ਦਾ ਵੀ ਕਿੱਦਾਂ ਦੀ ਇੰਡਸਟਰੀ ਕਿੱਥੇ ਹੋਣੀ ਚਾਹੀਦੀ, ਕਿੱਦਾਂ ਦੀ ਹੋਣੀ ਚਾਹੀਦੀ ਹੈ, ਔਰ ਉਹ ਉਹਦਾ ਉਹਦੀਆਂ ਜ਼ਿੰਮੇਵਾਰੀਆਂ ਕੀ ਹੋਣੀਆਂ ਚਾਹੀਦੀਆਂ, ਉਹਨਾਂ ਦੇ ਰਾਈਟਸ ਕੀ ਹੋਣੇ ਚਾਹੀਦੇ, ਸਭ ਕੁਝ ਉਹ ਲਿਖਿਆ ਮੈਂ।
ਹੂੰ ਹੂੰ
ਲੇਕਿਨ ਕਿਸੇ ਨੇ ਉਹਦੇ ਵੱਲ ਧਿਆਨ ਨਹੀਂ ਦਿੱਤਾ। ਸੋ ਮੈਂ ਤਾਂ ਪੂਰਾ ਨਕਸ਼ਾ ਬਣਾ ਕੇ ਦਿੱਤਾ ਹੋਇਆ ਸਾਰਾ, ਕਿਸੇ ਨੇ ਡਿਸਕਸ ਨਹੀਂ। ਮੈਨੂੰ ਕਹਿੰਦੇ, ਮੈਂ ਇਹ ਕਿਹਾ ਤੁਸੀਂ ਮੇਰੇ ਨਾਲ ਡਿਸਕਸ ਕਰੋ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਇੰਪਲਾ ਇਹਨੂੰ ਇੰਪਲੀਮੈਂਟ ਕਰੋ, ਡਿਸਕਸ ਕਰੋ, ਤੁਸੀਂ ਸਵਾਲ ਕਰੋ, ਮੈਂ ਤੁਹਾਨੂੰ ਜਵਾਬ ਦਊਂਗਾ ਅਤੇ ਜੇ ਤੁਹਾਡੇ ਪਸੰਦ ਹੋਊ ਤਾਂ ਕਰ ਲਿਓ।
ਜੀ। ਹੂੰ ਹੂੰ
ਇਸ ਕਿਸੇ ਨੇ ਕੋਈ ਨੋਬਡੀ ਇੰਟਰਸਟਿਡ ਹੀ ਨਹੀਂ।
ਬਿਲਕੁਲ।
ਸਾਡੇ ਤਾਂ ਇੱਕ ਸਿੰਡਰਮ ਬਣਿਆ ਹੋਇਆ ਕਿ ਝੂਠੇ ਵਾਅਦੇ ਕਰੋ, ਬੁਰਕੀਆਂ ਸਿੱਟੋ, ਲੋਕ ਵੀ ਮੂੰਹ ਅੱਡੀ ਬੈਠੇ ਆ, ਬੁਰਕੀਆਂ ਸਿੱਟੋ, ਵੋਟ ਲਓ, ਪੰਜ ਸਾਲ ਮੌਜ ਮਾਰੋ, ਲੁੱਟੋ।
ਜੀ। ਹੂੰ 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 ਹੂੰ
ਆਹ ਸਾਡਾ ਸਿੰਡਰਮ ਬਣਿਆ ਹੋਇਆ।
ਸਾਡੀ ਅਨਫੋਰਚੂਨੇਟ ਪਾਰਟ ਇਹ ਆ ਪੰਜਾਬ ਦੇ ਵਿੱਚ ਤਾਂ ਸਾਨੂੰ ਸਰਦਾਰ ਕੈਰੋਂ ਔਰ ਉਹ ਤੋਂ ਬਾਅਦ ਲక్ష్ਮਣ ਸਿੰਘ ਤੋਂ ਬਾਅਦ ਸਾਨੂੰ ਲੀਡਰ ਨਹੀਂ ਮਿਲਿਆ ਕਿਸੇ ਵੀ ਪਾਰਟੀ 'ਚ ਜਿਹਦੇ ਵਿੱਚ ਗਟਸ ਹੋਣ, ਪੋਲੀਟੀਕਲ ਵੈਦਰ ਕਰ will gather ਕਰ ਸਕਦਾ ਹੋਵੇ ਔਰ ਪੰਜਾਬ ਦੇ ਹੱਕ ਵਿੱਚ ਹਾਰਡ ਡਿਸੀਜਨ ਲੈ ਸਕਦਾ ਹੋਵੇ, ਸਮਝਿਆ ਨਾ?
ਹੂੰ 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 ਹੂੰ
ਉਹ ਸਾਨੂੰ ਲੀਡਰ ਨਹੀਂ ਮਿਲਿਆ ਔਰ ਮੈਂ ਦੇਖਦਾ ਕੋਈ ਲੀਡਰ ਹੈ ਵੀ ਨਹੀਂ ਹੈ ਕਿਸੇ ਪਾਰਟੀ 'ਚ ਇਹੋ ਜਿਹਾ।
ਹੂੰ
ਆਹ ਸਾਡੀ ਸਰਕਾਰ ਸੀ।
ਤੇ ਤੁਹਾਡੇ ਵਰਗੇ ਵਿਦਵਾਨ ਦੇ ਸਾਹਮਣੇ ਸਵਾਲ ਕਰਨੀ ਮੁਸ਼ਕਲ ਹੈ। ਤੁਸੀਂ ਸਾਰੀ ਜਿਹੜੀ ਸਾਰੀ ਸਮੱਸਿਆ ਤੁਸੀਂ ਉਹਨੂੰ ਬਿਆਨ ਕਰਤਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਜੀ ਹੈ, ਜੀ ਆਇਆਂ ਨੂੰ।